ਅਮਰੀਕਾ ਦੇ ਵਿੱਚ ਇੱਕ ਫਲੋਰੀਡਾ ਦੇ ਵਿੱਚ ਤੇ ਇੱਕ ਕੈਲੀਫੋਰਨੀਆ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਦਾ। ਟਰੱਕਾਂ ਦੇ ਨਾਲ, ਪੰਜਾਬੀ ਟਰੱਕ ਡਰਾਈਵਰਾਂ ਦੇ ਨਾਲ ਇਹ ਹਾਦਸੇ ਵਾਪਰਦੇ ਨੇ, ਪਰ ਉਸ ਤੋਂ ਬਾਅਦ ਹੁਣ ਇਸ ਵਕਤ ਕਹਿ ਦਈਏ ਕਿ ਸਿੱਧੇ ਤੌਰ ਤੇ ਜਾਂ ਟਰੰਪ ਪ੍ਰਸ਼ਾਸਨ, ਕੈਲੀਫੋਰਨੀਆ ਦਾ ਪ੍ਰਸ਼ਾਸਨ ਜਾਂ ਫਿਰ ਅਮਰੀਕਾ ਦੀ ਸਰਕਾਰ ਹੁਣ ਟਰੱਕ ਡਰਾਈਵਰਾਂ ਨੂੰ ਲੈ ਕੇ ਸਖਤ ਹੋ ਚੁੱਕੀ ਆ, ਸਖਤ ਫੈਸਲੇ ਲੈ ਰਹੀ ਹੈ। ਫੈਸਲਾ ਇਹ ਵੀ ਆਇਆ ਕਿ 17,000 ਤੋਂ ਵੱਧ ਜਿਹੜੇ ਵਪਾਰਕ ਡਰਾਈਵਿੰਗ ਲਾਇਸੈਂਸ ਨੇ, ਜਾਣੀ ਕਿ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਦਾ ਐਲਾਨ ਕਰ ਦਿੱਤਾ। ਦਰਅਸਲ ਕੈਲੀਫੋਰਨੀਆ ਦੇ ਵਿੱਚ ਵਪਾਰਕ ਡਰਾਈਵਿੰਗ ਲਾਇਸੈਂਸਾਂ ਦੇ ਨਾਲ ਜੁੜਿਆ ਵੱਡਾ ਮਾਮਲਾ, 17,000 ਤੋਂ ਵੱਧ ਵਪਾਰਕ ਡਰਾਈਵਿੰਗ ਲਾਇਸੈਂਸ ਰੱਦ ਕਰਨ ਦਾ ਐਲਾਨ ਕੀਤਾ। ਇਹ ਕਦਮ ਇੱਕ ਸੰਘੀ ਆਡਿਟ ਤੋਂ ਬਾਅਦ ਚੁੱਕਿਆ ਗਿਆ, ਜਿਸ ਦੇ ਵਿੱਚ ਪਤਾ ਲੱਗਿਆ ਕਿ ਇਹ ਲਾਇਸੈਂਸ ਉਹਨਾਂ ਲੋਕਾਂ ਨੂੰ ਜਾਰੀ ਕੀਤੇ ਗਏ ਸੀ ਜਿਨ੍ਹਾਂ ਦੀ ਅਮਰੀਕਾ ਦੇ ਵਿੱਚ ਕਾਨੂੰਨੀ ਰਿਹਾਇਸ਼ ਦੀ ਮਿਆਦ ਖਤਮ ਹੋ ਚੁੱਕੀ ਸੀ। ਕੈਲੀਫੋਰਨੀਆ ਨੇ ਵਪਾਰਕ ਡਰਾਈਵਿੰਗ ਦੇ ਨਾਲ ਜੁੜੀ ਹੋਈ ਇਤਿਹਾਸਕ ਕਾਰਵਾਈ ਇਸ ਨੂੰ ਕੀਤੀ ਹੋਈ ਮੰਨਿਆ ਜਾ ਰਿਹਾ। ਰਾਜ ਨੇ ਇਹ ਵੀ ਐਲਾਨ ਕੀਤਾ ਕਿ 17,000 ਟਰੱਕ ਡਰਾਈਵਰ ਨੇ ਜਿਹੜੇ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਨੇ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਇੱਕ ਸੰਘੀ ਆਡਿਟ ਦੇ ਵਿੱਚ ਪਤਾ ਲੱਗਿਆ ਕਿ ਇਹ ਲਾਇਸੈਂਸ ਉਹਨਾਂ ਪ੍ਰਵਾਸੀਆਂ ਨੂੰ ਜਾਰੀ ਹੋਏ ਨੇ ਜਿਨ੍ਹਾਂ ਦੀ ਅਮਰੀਕਾ ਦੇ ਵਿੱਚ ਰਹਿਣ ਦੀ ਕਾਨੂੰਨੀ ਇਜਾਜ਼ਤ ਖਤਮ ਹੋ ਚੁੱਕੀ ਹੈ। ਲਾਇਸੈਂਸ ਧਾਰਕਾਂ ਨੂੰ ਨੋਟਿਸ ਭੇਜ ਕੇ ਇਹ ਦੱਸ ਦਿੱਤਾ ਕਿ ਉਹਨਾਂ ਦੇ ਲਾਇਸੈਂਸ ਦੀ ਮਿਆਦ 60 ਦਿਨਾਂ ਦੇ ਵਿੱਚ ਖਤਮ ਹੋ ਜਾਵੇਗੀ। ਅਮਰੀਕੀ ਆਵਾਜਾਈ ਵਿਭਾਗ ਜਾਣੀ ਕਿ DOT ਨੇ ਦਾਅਵਾ ਕੀਤਾ ਕਿ ਕੈਲੀਫੋਰਨੀਆ ਨੇ CDL ਗੈਰ ਕਾਨੂੰਨੀ ਤੌਰ ਤੇ ਜਾਰੀ ਕੀਤੇ ਲਾਇਸੈਂਸ ਨੇ ਜਿਹੜੇ ਹੁਣ ਰੱਦ ਕੀਤੇ ਨੇ। ਵਿਭਾਗ ਅਨੁਸਾਰ ਕੁਝ ਮਾਮਲਿਆਂ ਦੇ ਵਿੱਚ ਲਾਇਸੈਂਸ ਖਤਰਨਾਕ ਵਿਦੇਸ਼ੀ ਡਰਾਈਵਰਾਂ ਨੂੰ ਦਿੱਤੇ ਗਏ ਨੇ, ਜਾਣੀ ਕਿ ਇਹਨਾਂ ਖਤਰਨਾਕ ਵਿਦੇਸ਼ੀ ਡਰਾਈਵਰਾਂ ਦੇ ਵਿੱਚ ਅਮਰੀਕਾ ਦਾ ਪ੍ਰਸ਼ਾਸਨ ਇਹਨਾਂ ਨੂੰ ਵੀ ਗਿਣ ਰਿਹਾ ਕਿ ਜਿਸ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਦੇ ਨਾਲ ਹਾਦਸੇ ਵਾਪਰੇ ਸੀ। ਜਸ਼ਨਪ੍ਰੀਤ ਸਿੰਘ 21 ਸਾਲਾਂ ਤੇ ਇੱਕ ਫਲੋਰੀਡਾ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਹਾਦਸਾ ਵਾਪਰਿਆ ਸੀ। ਤੇ ਨਾਲ DOT ਦੇ ਸਕੱਤਰ, ਜਾਣੀ ਕਿ ਜਿਹੜਾ ਅਮਰੀਕਾ ਦਾ ਆਵਾਜਾਈ ਵਿਭਾਗ ਆ, ਉਸ ਦੇ ਸਕੱਤਰ ਸੀਨ ਡਫੀ ਨੇ ਇਹ ਵੀ ਕਿਹਾ ਕਿ ਇਹ ਸਿਰਫ ਆਈਸਬਰਗ ਦਾ ਸਿਰਾ ਹੈ, ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਸੈਮੀ ਟਰੱਕ ਅਤੇ ਸਕੂਲ ਬੱਸਾਂ ਦੇ ਪਹੀਏ ਪਿੱਛੇ ਕੋਈ ਗੈਰ ਕਾਨੂੰਨੀ ਪ੍ਰਵਾਸੀ ਨਾ ਹੋਵੇ। ਜਾਣੀ ਕਿ ਉਹਨਾਂ ਨੇ ਇਹ ਕਿਹਾ ਕਿ ਹੁਣ ਸ਼ੁਰੂਆਤ ਕੀਤੀ ਆ, ਅੱਗੇ ਅੱਗੇ ਅਸੀਂ ਹੋਰ ਵੀ ਸਖਤੀ ਕਰਾਂਗੇ। ਇਹ ਕਾਰਵਾਈ ਦਾ ਪਿਛੋਕੜ ਅਗਸਤ ਦੇ ਵਿੱਚ ਫਲੋਰੀਡਾ ਦੇ ਵਿੱਚ ਹੋਇਆ ਇੱਕ ਘਾਤਕ ਟਰੱਕ ਹਾਦਸਾ, ਜਾਣੀ ਕਿ ਉਹੀ ਜਿਸ ਦੀ ਕਿ ਗੱਲ ਕਰ ਰਿਹਾ ਕਿ ਫਲੋਰੀਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ, ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੇ ਨਾਲ ਹਾਦਸਾ ਵਾਪਰਿਆ ਸੀ, ਜਿਸ ਵਿੱਚ ਇੱਕ ਬਿਨਾਂ ਕਾਨੂੰਨੀ ਦਰਜੇ ਵਾਲੇ ਡਰਾਈਵਰ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ ਸੀ। ਇਸ ਘਟਨਾ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਗੈਰ ਡਾਕੂਮੈਂਟਸ ਵਾਲੇ ਪ੍ਰਵਾਸੀਆਂ ਨੂੰ ਜਿਹੜਾ ਵਪਾਰਕ ਡਰਾਈਵਿੰਗ ਸੈਕਟਰ ਤੋਂ ਬਾਹਰ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਸੀ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਇਸ ਫੈਸਲੇ ਨੂੰ ਪੂਰੀ ਤਰ੍ਹਾਂ ਰਾਜਨੀਤਿਕ ਕਦਮ ਵੀ ਦੱਸਿਆ। ਉਹਨਾਂ ਦੇ ਦਫ਼ਤਰ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਡਰਾਈਵਰਾਂ ਦੇ ਲਾਇਸੈਂਸ ਰੱਦ ਕੀਤੇ ਜਾ ਰਹੇ ਹਨ, ਉਹਨਾਂ ਕੋਲ ਜਾਰੀ ਕਰਨ ਦੇ ਸਮੇਂ ਵੈਧ ਸੰਘੀ ਵਰਕ ਪਰਮਿਟ ਸੀ। ਨਿਊਸਮ ਦੇ ਬੁਲਾਰੇ ਬ੍ਰੈਂਡਨ ਰਿਚਰਡਸ ਨੇ ਸੀਨ ਡਫੀ ਤੇ ਝੂਠ ਫੈਲਾਉਣ ਦਾ ਦੋਸ਼ ਲਾਇਆ ਤੇ ਨਾਲ ਉਹਨਾਂ ਦੇ ਵੱਲੋਂ MTV ਦੇ ਰਿਐਲਿਟੀ ਸ਼ੋਅ ਰੋਡ ਰੂਲਸ ਦਾ ਹਵਾਲਾ ਦੇ ਕੇ ਮਜ਼ਾਕ ਉਡਾਇਆ। ਫਲੋਰੀਡਾ ਤੋਂ ਇੱਕ ਮਹੀਨਾ ਬਾਅਦ DOT ਨੇ ਨਵੇਂ ਜਿਹੜੇ ਨਿਯਮ ਨੇ ਉਹ ਲਾਗੂ ਕੀਤੇ, ਜਿਨ੍ਹਾਂ ਦਾ ਐਲਾਨ ਕੀਤਾ, ਜਿਸ ਦੇ ਵਿੱਚ ਇਹ ਕੀਤਾ ਕਿ CDL ਲੈਣ ਵਾਲੇ ਇਮੀਗ੍ਰੇਸ਼ਨ ਸਥਿਤੀ ਦਾ ਡੇਟਾਬੇਸ ਚੈੱਕ ਕਰਨਾ ਲਾਜ਼ਮੀ ਹੋਵੇਗਾ। ਲਾਇਸੈਂਸ ਦੀ ਵੱਧ ਤੋਂ ਵੱਧ ਜਿਹੜੀ ਮਿਆਦ ਆ ਉਹ 1 ਸਾਲ ਕੀਤੀ ਜਾਵੇਗੀ। ਗੈਰ ਨਿਵਾਸ, ਯਾਨੀ ਕਿ ਜਿਨ੍ਹਾਂ ਦੇ ਕੋਲ ਉੱਥੋਂ ਦਾ ਕੋਈ ਨਿਵਾਸ ਨਹੀਂ ਰਹਿ ਰਹੇ ਡਰਾਈਵਰਾਂ ਦੀ ਵਧੀਕ ਯਾਨੀ ਕਿ ਹੋਰ ਜਾਂਚ ਕੀਤੀ ਜਾਵੇ। DOT ਦਾ ਅੰਦਾਜ਼ਾ ਇਹ ਵੀ ਆ ਕਿ 1,94,000 ਗੈਰ ਨਿਵਾਸ ਡਰਾਈਵਰ ਅਗਲੇ ਕੁਝ ਸਾਲਾਂ ਦੇ ਵਿੱਚ ਮਾਲ ਭਾੜਾ ਮਾਰਕੀਟ ਤੋਂ, ਯਾਨੀ ਕਿ ਇਸ ਟਰੱਕਿੰਗ ਤੋਂ ਬਾਹਰ ਹੋ ਜਾਣਗੇ। ਇਸ ਹਫ਼ਤੇ ਦੇ ਵਿੱਚ ਸੰਘੀ ਅਪੀਲ ਅਦਾਲਤ ਨੇ ਨਵੇਂ ਨਿਯਮ ਅਸਥਾਈ ਤੌਰ ਤੇ ਰੋਕ ਦਿੱਤੇ ਹਨ। ਇਹ ਰੋਕ ਇੱਕ ਟਰੱਕ ਡਰਾਈਵਰ ਦੁਆਰਾ ਲਿਆਂਦੇ ਗਏ ਮੁਕੱਦਮੇ ਕਾਰਨ ਲਗਾਈ ਗਈ। ਕੈਲੀਫੋਰਨੀਆ ਨੇ ਇਹ ਵੀ ਕਿਹਾ ਕਿ ਜਦੋਂ ਇਹ 17,000 ਲਾਇਸੈਂਸ ਜਾਰੀ ਕੀਤੇ ਸਨ, ਉਸ ਵੇਲੇ ਨਵੇਂ ਨਿਯਮ ਮੌਜੂਦ ਹੀ ਨਹੀਂ ਸਨ। ਕੈਲੀਫੋਰਨੀਆ ਇੱਕ ਇਕਲੌਤਾ ਰਾਜ ਹੈ ਜਿਸ ਦਾ CDL audit ਪੂਰਾ ਹੋ ਚੁੱਕਿਆ। ਹੋਰ ਰਾਜਾਂ ਦੀ ਸਮੀਖਿਆ ਜਲਦੀ ਆਉਣ ਦੀ ਉਮੀਦ ਹੈ, ਪਰ 43 ਦਿਨਾਂ ਦੇ ਸਰਕਾਰੀ ਬੰਦ ਨੇ ਪ੍ਰਕਿਰਿਆ ਨੂੰ ਕਾਫੀ ਸਲੋ ਕਰ ਦਿੱਤਾ ਸੀ। ਕੈਲੀਫੋਰਨੀਆ ਦੇ ਵਿੱਚ 1,30,000 ਤੋਂ ਵੱਧ ਟਰੱਕ ਡਰਾਈਵਰ ਕੰਮ ਕਰਦੇ ਨੇ। ਰਾਜ ਅਮਰੀਕਾ ਦੀਆਂ ਦੋ ਸਭ ਤੋਂ ਵੱਡੀਆਂ ਬੰਦਰਗਾਹਾਂ ਕੇਂਦਰ, ਜਿਸ ਦੇ ਵਿੱਚ ਖੇਤੀਬਾੜੀ ਉਤਪਾਦਨ ਸਭ ਤੋਂ ਅੱਗੇ। ਵਿਸ਼ੇਸ਼ਗਿਆਨ ਚੇਤਾਵਨੀ ਇਹ ਵੀ ਦੇ ਰਹੇ ਨੇ ਕਿ ਲਾਇਸੈਂਸਾਂ ਦੀ ਜਿਹੜੀ ਇਹ ਰੱਦੀਕਰਨ ਸਪਲਾਈ ਚੇਨ ਜਾਂ ਫਿਰ ਖੇਤੀਬਾੜੀ ਟਰਾਂਸਪੋਰਟ ਦੇ ਉੱਪਰ ਅਸਰ ਪਾ ਸਕਦੀ ਹੈ। ਕੈਲੀਫੋਰਨੀਆ ਦੇ ਵਿੱਚ ਇਹ ਕਾਰਵਾਈ ਪ੍ਰਵਾਸ ਅਤੇ ਟਰੱਕਿੰਗ ਨੀਤੀਆਂ ਨਾਲ ਜੁੜੀ ਹੋਈ ਬਹੁਤ ਅਹਿਮ ਖਬਰ ਹੈ ਤੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਰਾਜਨੀਤਿਕ ਨਵੀਂ ਲੜਾਈ ਨੂੰ ਇਹ ਜਨਮ ਦਿੱਤਾ ਜਾ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਇਹਨਾਂ ਟਰੱਕ ਡਰਾਈਵਰਾਂ ਦੇ ਜਿਹੜੇ ਲਾਇਸੈਂਸ ਨੇ ਉਹਨਾਂ ਨੂੰ ਲੈ ਕੇ ਫੈਸਲਾ ਆਉਂਦਾ, ਕੀ ਟਰੰਪ ਸਰਕਾਰ ਬੈਕਫੁੱਟ ਦੇ ਉੱਪਰ ਜਾਂਦੀ ਹੈ, ਆਪਣਾ ਫੈਸਲਾ ਵਾਪਸ ਲੈਂਦੀ ਆ। ਪਰ ਹੁਣ ਤੱਕ ਦੇ ਫੈਸਲੇ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਦੋ ਹਾਦਸੇ ਵਾਪਰੇ ਸੀ ਤੇ ਹੁਣ ਉਹਨਾਂ ਹਾਦਸਿਆਂ ਤੋਂ ਬਾਅਦ 17,000 ਤੋਂ ਵੱਧ ਵਪਾਰਕ ਡਰਾਈਵਿੰਗ ਲਾਇਸੈਂਸ, ਯਾਨੀ ਕਿ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਦਾ ਐਲਾਨ ਕੈਲੀਫੋਰਨੀਆ ਰਾਜ ਦੇ ਵੱਲੋਂ ਜਿਹੜਾ ਸੰਘੀ ਆਡਿਟ ਤੋਂ ਬਾਅਦ ਕੀਤਾ ਜਾ ਚੁੱਕਿਆ ਹੈ।